ਬਖਸ਼ਿਸ਼ ਕਰਨੀ ਬੱਚੇ ਨੂੰ ਪਾਤਸ਼ਾਹ ਤੰਦਰੁਸਤੀਆਂ ਬਖਸ਼ ਕੇ ਮੁੜ ਆਪਣੀ ਸੇਵਾ ਦੇ ਵਿੱਚ ਲਾ ਲੈਣ।
ਭਾਜੀ ਜਿਹਨੂੰ ਉਹ ਸਾਹਮਣੇ ਫੇਸ ਉਹਨਾਂ ਨੂੰ ਚੱਲਣਾ ਕਿ।
ਪੂਰਨ ਤੌਰ ਤੇ ਚੜ੍ਹਦੀ ਕਲਾ ਬਖਸ਼ ਵਾਸਤੇ ਕਰਨੀ ਵਾਸਤੇ ਸਥਾਨ ਪ੍ਰਾਪਤ ਕਰਨੇ। ਇਸ ਪੜ੍ਹਦੇ ਸੁਣਦੇ ਕਥਾ ਤੇ ਆਏ ਆਪਣਾ ਸਭ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ, ਗੁਰੂ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ। ਕਰ ਲਿਆ।
ਇਹ ਕਰ ਕਿਆ ਕਰ ਸਕਦਾ ਮੇਰੀ ਡਾਕਟਰ ਮਹੀਪਾਲ ਕਹਿ ਕੇ ਨਾ ਡਰੈਸਿੰਗ ਕਰਵਾ ਦੇ। ਨਹੀਂ ਆਤੀ।
ਉਧਰੋਂ ਵੀ ਆਪ ਕਰਨਾ।
कुछ हो सकते हैं, कुछ कर रहा है बस।
ਰਣਵੀਰ ਸਿੰਘ, ਹਾਂਜੀ, ਇਹਦਾ ਖਰਚਾ ਨਾ ਮੁੰਡੇ ਦਾ ਆਪਣੇ ਪਾਲਣਾ ਉਧਰ।
ਉਹ ਕਰਨ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ, ਐਸ ਰਾਤ ਤੋਂ ਪਿਛਲੀ ਰਾਤ ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡਿੱਗਿਆ, ਜਿਹਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਬਰਨ ਇੰਜਰੀਜ਼ ਹੋ ਗਈਆਂ। ਉਹ ਇਸ ਹਸਪੀਟਲ 'ਚ ਦਾਖਲ ਆ ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ, ਉਹ ਡਾਕਟਰ ਏ ਪੀ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤਯਾਬੀ ਹੋ ਸਕੇ।